ਸਭ ਤੋਂ ਪਹਿਲਾਂ ਆਈ ਹੋਈ ਸਾਰੀ ਸਾਧ ਸੰਗਤ ਜੀ ਤੁਹਾਨੂੰ ਸਾਰਿਆਂ ਨੂੰ ਮਾਗੀ ਦੇ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਤੇ ਸਭ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਲੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਇਸ ਗੱਲ ਦੀ ਤੁਹਾਨੂੰ ਬਹੁਤ ਮੁਬਾਰਕੀ ਦਿਨਾ ਵੀ ਤੁਸੀਂ ਜਿਹੜਾ ਸਰਕਾਰੀ ਤੰਤਰ ਆਪਣੇ ਤੇ ਲਾਇਆ ਹੋਇਆ ਤਾਂ ਕਿ ਇਹ ਪੰਥ ਅਕੇ ਕੱਠ ਖੇਰੂ ਖੇਰੂ ਕੀਤਾ ਜਾਵੇ ਤੇ ਨਾ ਹੋ ਸਕੇ ਉਹ ਸਰਕਾਰੀ ਤੰਤਰ ਨੂੰ ਤੋੜ ਦੇ ਜਿਵੇਂ ਪਤਾ ਲੱਗਿਆ ਬਹੁਤ ਮੁਸੀਬਤਾਂ ਚੋਂ ਹੁੰਦੇ ਹੋਏ ਤੁਸੀਂ ਇੱਥੇ ਪਹੁੰਚੇ ਹੋ ਤੁਸੀਂ ਸਾਰੇ ਵਿਧਾਈ ਦੇ ਪਾਤਰ ਹੋ ਤੇ ਇਹ ਜਾਗਦੀਆਂ ਜ਼ਮੀਰਾਂ ਦਾ ਸਬੂਤ ਆ ਜਿਹੜੀਆਂ ਅੱਜ ਇੱਥੇ ਬੈਠੀਆਂ ਇਹ ਸਰਕਾਰਾਂ ਆਪਾਂ ਨੂੰ ਡਰਾਉਂਦੀਆਂ ਦਬਾਉਂਦੀਆਂ ਤਾਂ ਕਿ ਆਪਾਂ ਆਪਣੇ ਗੁਰੂਆਂ ਦੀ ਸ਼ਹੀਦਾਂ ਦੀ ਉਹਨਾਂ ਦੇ ਫਲਸਫੇ ਦੀ ਗੱਲ ਨਾ ਕਰੀਏ ਕਿਉਂਕਿ ਇਹ ਡਰਦੀਆਂ ਵੀ ਜੇ ਆਪਾਂ ਆਪਣੇ ਗੁਰੂਆਂ ਦੀ ਆਪਣੇ ਸ਼ਹੀਦਾਂ ਦੀ ਉਹਨਾਂ ਦੇ ਫਲਸਫੇ ਦੀ ਗੱਲ ਕਰਾਂਗੇ ਤਾਂ ਕਿਤੇ ਨਾ ਕਿਤੇ ਆਪਾਂ ਇਹਨਾਂ ਦੀਆਂ ਸਰਦਾਰੀਆਂ ਉਹ ਖੁੱਝ ਜਾਣਗੀਆਂ ਤੇ ਆਪਾਂ ਆਪਣੇ ਗੁਰੂਆਂ ਦੀ ਗੱਲ ਕਰਨ ਨੂੰ ਇਸੇ ਤਰ੍ਹਾਂ ਇਕੱਠੇ ਹੋਵਾਂਗੇ ਤੇ ਜੇ ਆਪਾਂ ਗੱਲ ਕਰੀਏ ਆਪਣੀਆਂ ਸਰਦਾਰੀਆਂ ਦੀ ਆਪਣੀ ਸੱਭਿਆਚਾਰਕ ਸਰਦਾਰੀ ਦੀ ਆਪਣੀ ਸਮਾਜਿਕ ਸਰਦਾਰੀ ਦੀ ਆਪਣੀ ਆਰਥਿਕ ਸਰਦਾਰੀ ਦੀ ਜੇ ਗੱਲ ਸਿਰਫ ਆਰਥਿਕ ਸਰਦਾਰੀ ਦੀ ਹੁੰਦੀ ਤਾਂ ਮੈਂ ਇੱਥੇ ਨਹੀਂ ਆਉਣਾ ਸੀ ਨਾ ਤੁਸੀਂ ਇੱਥੇ ਹੁੰਦੇ ਇਹ ਸਮਾਜਿਕ ਜਿਹੜੀਆਂ ਇਹ ਆਪਣੀਆਂ ਆਰਥਿਕ ਲੁੱਟਕ ਸੁੱਟਾਂ ਇਹ ਆਪਣੇ ਤੇ ਬਹੁਤ ਕਰਦੇ ਰਹੇ ਆ ਆਪਣੇ ਆਪ ਦੇ ਲੀਡਰ ਆਪਣੇ ਤੇ ਇਹ ਲੁੱਟਕ ਸੁੱਟ ਕਰਦੇ ਰਹੇ ਆ ਕੋਈ ਗੱਲ ਨਹੀਂ ਕਰ ਲੋ ਪਰ ਜਦੋਂ ਗੱਲ ਸਾਡੀ ਸੱਭਿਆਚਾਰਕ ਸਰਦਾਰੀ ਤੇ ਆਊਗੀ ਸਾਡੀ ਸਮਾਜਿਕ ਸਰਦਾਰੀ ਤੇ ਆਊਗੀ ਤਾਂ ਫਿਰ ਪੰਜਾਬ ਆਪ ਦਾ ਉਹੀ ਬਾਗੀ ਪੁਣਾ ਲੈ ਕੇ ਆਊਗਾ ਜਿਹੜਾ ਕਿ ਬਾਗੀ ਪੁਣਾ ਪਹਿਲਾਂ 84 ਵਿੱਚ ਉੱਪਰ ਕੇ ਆਇਆ ਸੀ ਤੇ ਅੱਜ ਫੇਰ ਪੰਜਾਬ ਆਹਾ ਜਵਾਨ ਹੋਇਆ ਬੈਠਾਗਾ ਇਹ ਤਾਂ ਹੀ ਆ ਜੇ ਆਪਾਂ ਆਪਣੀ ਸੱਭਿਆਚਾਰਕ ਤੇ ਸਮਾਜਿਕ ਸਰਦਾਰੀ ਬਚਾਉਣੀ ਆ ਆਪਾਂ ਸਾਰਿਆਂ ਨੂੰ ਇਹਦੇ ਲਈ ਇਕੱਠਿਆਂ ਹੋਣਾ ਪਊਗਾ ਕਿਉਂਕਿ ਇਹ ਬਹੁਤ ਜ਼ਰੂਰੀ ਆ ਆਪਾਂ ਇਕੱਠੇ ਹੋਈਏ ਜੇ ਆਪਾਂ ਇਕੱਠੇ ਹੋਵਾਂਗੇ ਤਾਂ ਹੀ ਆਪਾਂ ਆਪਣੇ ਪੰਜਾਬ ਦੀ ਗੱਲ ਆਪਣੇ ਗੁਰੂਆਂ ਦੀ ਗੱਲ ਕਰਾਂਗੇ ਇੱਕ ਚਿੰਗ ਸੀਗੀ ਜਿਵੇਂ ਬਾਈ ਦੀਪ ਵੀ ਕਹਿੰਦਾ ਹੁੰਦਾ ਸੀ ਕਿ ਵੀ ਇੱਕ ਚਿੰਗ ਜਗਾਉਣੀ ਆ ਇਹ ਚਿੰਗ ਆਪਣੇ ਵਿੱਚ ਦਸਵੇਂ ਪਾਤਸ਼ਾਹ ਨੇ ਉਦੋਂ ਜਗਾਤੀ ਸੀ ਜਦੋਂ ਉਹਨਾਂ ਨੇ ਪਾਤਸ਼ਾਹੀ ਦਾਵਾ ਆਪਾਂ ਨੂੰ ਦਿੱਤਾ ਸੀ ਆਪਾਂ ਇਕੱਠਿਆਂ ਹੋਈਏ ਆਪਣੇ ਗੁਰੂ ਸਾਹਿਬਾਂ ਦੇ ਸਿਧਾਂਤਾਂ ਤੇ ਚੱਲੀਏ ਤੇ ਆਪਾਂ ਨੂੰ ਇਕੱਠਿਆਂ ਹੋਣ ਲਈ ਅੱਜ ਇੱਥੇ ਜਿਹੜਾ ਪੋਲੀਟੀਕਲ ਪਾਰਟੀ ਦਾ ਆਗਾਜ਼ ਹੋਣ ਜਾ ਰਿਹਾ ਉਹਦੇ ਵਿੱਚ ਆਪਾਂ ਸਾਰੇ ਇਕੱਠਿਆਂ ਹੋ ਕੇ ਚੱਲੀਏ ਇਸ ਜੇ ਮੈਂ ਗੱਲ ਕਰਾਂ ਵੀ ਆਪਣੇ ਪੰਜਾਬ ਦੇ ਹੱਕਾਂ ਦੀ ਗੱਲ ਜਿਹੜਾ ਆਪਣੇ ਗੁਰੂ ਸਾਹਿਬ ਨੇ ਆਪਾਂ ਨੂੰ ਦਿੱਤਾ ਉਹਦੇ ਆਪਾਂ ਨੂੰ ਹੱਕਾਂ ਦੀ ਗੱਲ ਕਰਦੇ ਹੋਏ ਇੱਥੇ ਇਕੱਠਿਆਂ ਹੋਏ ਆਂ ਆ ਤੇ ਉਸ ਤੋਂ ਬਾਅਦ ਜੇ ਆਪਾਂ ਆਪਣੇ ਸੱਭਿਆਚਾਰਕ ਸਰਦਾਰੀ ਦੀ ਗੱਲ ਕਰੀਏ ਤਾਂ ਉਹਦੇ ਲਈ ਆਪਾਂ ਨੂੰ ਇਕੱਠਿਆਂ ਹੋਣਾ ਪਊਗਾ ਆਪਾਂ ਇਕੱਠੇ ਹੋਏ ਵੀ ਆ ਅੱਜ ਆਪਾਂ ਨੂੰ ਜੇ ਆਪਾਂ ਗੱਲ ਕਰੀਏ ਆਪਣਾ ਸ਼੍ਰੀ ਅਨੰਦਪੁਰ ਸਾਹਿਬ ਦਾ ਮਤਾ ਇੱਥੇ ਬਹੁਤ মিডিਆ ਸਵਾਲ ਪੁੱਛਦਾ ਸੀ ਵੀ ਤੁਹਾਡੇ ਏਜੰਡੇ ਕੀ ਹੋਣਗੇ ਉਹ ਵੀ ਦੱਸਦੇ ਆ ਉਹਦੇ ਲਈ ਅੱਜ ਇਕੱਠੇ ਹੋਏ ਆ ਸਾਡਾ ਸਾਰਾ ਢਾਂਚਾ ਵੀ ਦੱਸਾਂਗੇ ਸਾਡੇ ਏਜੰਡੇ ਵੀ ਦੱਸਾਂਗੇ ਸਾਡੇ ਕੋਲ ਵੈਸੇ ਸਾਡਾ ਏਜੰਡਾ ਹੈਗਾ ਸਾਡੇ ਪੰਜਾਬ ਦੀ ਗੱਲ ਸਾਡੇ ਸ਼੍ਰੀ ਆਨੰਦਪੁਰ ਸਾਹਿਬ ਵਾਲਾ ਮਤਾਂ ਉਹਦੇ ਬਾਰੇ ਵੀ ਆਪਣੀਆਂ ਜਿਹੜੀਆਂ ਪਹਿਲਾਂ ਰੀਜਨਲ ਮੈਂ ਕਹੂੰਗਾ ਪਾਰਟੀਆਂ ਪੰਥਕ ਪਾਰਟੀਆਂ ਬੰਦੀਆਂ ਸੀ ਉਹ ਆਪਣੇ ਮੁੱਦਿਆਂ ਤੋਂ ਖੁੰਝ ਗਈਆਂ ਤਾਂ ਹੀ ਆਪਾਂ ਨੂੰ ਇੱਥੇ ਇਕੱਠਿਆਂ ਹੋਣ ਦੀ ਲੋੜ ਪਈ ਆ ਇਹ ਚਾਉਂਦੇ ਆ ਜੋ ਦਿੱਲੀ ਤੋਂ ਚੱਲਦੀਆਂ ਸਰਕਾਰਾਂ ਉਹ ਇਹ ਚਾਉਂਦੀਆਂ ਵੀ ਨੌਜਵਾਨੀ ਨੂੰ ਗਾਣਿਆਂ ਤੇ ਲਾ ਦੋ ਇਹਨਾਂ ਨੂੰ ਨਸ਼ਿਆਂ ਤੇ ਲਾ ਦੋ ਇਹਨਾਂ ਨੂੰ ਜੇਲਾ ਵਿੱਚ ਡੱਕ ਦੋ ਇਹ ਫਿਰ ਆਪਣੇ ਪੰਜਾਬ ਦੀ ਗੱਲ ਨਹੀਂ ਕਰਨਗੇ ਉਹਨਾਂ ਨੂੰ ਇਹ ਨਹੀਂ ਪਤਾ ਵੀ ਜਿੱਥੋਂ ਪੰਜਾਬ ਸ਼ੁਰੂ ਹੁੰਦਾ ਪੰਜਾਬ ਆਪਦੀ ਧਰਤੀ ਤੋਂ ਸ਼ੁਰੂ ਹੁੰਦਾ ਆਪਦੇ ਪਾਣੀਆਂ ਤੋਂ ਸ਼ੁਰੂ ਹੁੰਦਾ ਆਪਦੇ ਗੁਰੂਆਂ ਤੋਂ ਸ਼ੁਰੂ ਹੁੰਦਾ ਕਿ ਆਪਾਂ ਨੂੰ ਇਕੱਠਿਆਂ ਹੋ ਕੇ ਕਰਨਾ ਵੀ ਇਹੀ ਪਾਊਗਾ ਆਪਾਂ ਨੂੰ ਆਪਣਾ ਕਲਾਵਾ ਬਹੁਤ ਵੱਡਾ ਕਰਨਾ ਪਊ ਸਭ ਨੂੰ ਇਕੱਠਿਆਂ ਲੈ ਕੇ ਚੱਲਣਾ ਪਊਗਾ ਚਾਹੇ ਜੇ ਆਪਾਂ ਗੱਲ ਕਰੀਏ ਕੱਲੀ ਜੜੀ ਪੋਲੀਟੀਕਲ ਪਾਰਟੀ ਆ ਜਗਾਜ਼ ਜੋ ਹੋਣ ਜਾ ਰਹੀ ਆ ਜਿਵੇਂ ਪਿੱਛੇ ਜੇ ਸੋਸ਼ਲ ਮੀਡੀਆ ਤੇ ਚੱਲਦਾ ਸੀਗਾ ਵੀ ਇਹ ਸਿਰਫ ਸਿੱਖਾਂ ਦੀ ਪਾਰਟੀ ਨਹੀਂ ਹੋਊਗੀ ਨਹੀਂ ਇਹ ਪੰਜਾਬ ਦੀ ਪਾਰਟੀ ਹੋਊਗੀ ਪੰਜਾਬ ਉਹ ਜੋ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੁੰਦਾ ਸੀ ਇੱਥੇ ਸਭ ਧਰਮਾਂ ਨੂੰ ਬਰਾਬਰ ਸਤਿਕਾਰ ਦਿੱਤਾ ਜਾਊਗਾ ਇਹ ਸਭ ਧਰਮਾਂ ਦਾ ਬਰਾਬਰ ਪੰਜਾਬ ਆ ਇੱਥੇ ਆਪਾਂ ਨੂੰ ਆਪਣਾ ਪੰਜਾਬ ਬਚਾਉਣਾ ਆਪਣੇ ਪਾਣੀ ਬਚਾਉਣੇ ਆਪਣੀ ਮਾਂ ਬੋਲੀ ਬਚਾਉਣੀ ਆ ਤਾਂ ਹੀ ਆਪਾਂ ਇਕੱਠੇ ਹੋਵਾਂਗੇ ਤਾਂ ਹੀ ਆਪਾਂ ਅੱਗੇ ਵਧਾਂਗੇ ਇਹ ਸਰਕਾਰਾਂ ਦੀ ਨੀਤੀ ਹੁੰਦੀ ਆ ਵੀ ਇਹਨਾਂ ਨੂੰ ਖੇਰੂ-ਖੇਰੂ ਕਰ ਦੋ ਤੇ ਅੱਗੇ ਨਾ ਵਧ ਸਕਣ ਉਹਨਾਂ ਨੇ ਬਹੁਤ तरीके ਵੀ ਅਪਣਾਏ ਆ ਆਪਣੇ ਨੌਜਵਾਨ ਜੇਲਾ ਵਿੱਚ ਡੱਕਤੇ ਪਰ ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨਾ ਚਾਹੁੰਦਾ ਵੀ ਅੱਜ ਹੀ ਮੈਨੂੰ ਜਦੋਂ ਮੈਂ ਰਾਹ ਚ ਆਉਂਦਾ ਸੀ ਮੈਨੂੰ ਭਾਈ ਬਸੰਤ ਸਿੰਘ ਦਾ ਫੋਨ ਆਇਆ ਉਹਨਾਂ ਦੇ ਪਿਤਾ ਜੀ ਮੇਰੇ ਨਾਲ ਹੀ ਸੀ ਉਹਨਾਂ ਦਾ ਫੋਨ ਆਇਆ ਉਹਨਾਂ ਨੇ ਇਹ ਸੁਣਿਆ ਸੰਗਤ ਰੂਪ ਵਿੱਚ ਦੇਣ ਨੂੰ ਕਿਹਾ ਵੀ ਅਸੀਂ ਸਾਰੇ ਸਿੱਖ ਹਾਂ ਤੇ ਚੜ੍ਹਦੀ ਕਲਾ 'ਚ ਆ ਇਹ ਸਰਕਾਰਾਂ ਸਾਡੇ ਤੇ ਜਿੰਨੇ ਮਰਜ਼ੀ ਕੇਸ ਪਾ ਲੈਣ ਅਸੀਂ ਇਹਨਾਂ ਤੋਂ ਡਰਨ ਵਾਲੇ ਨਹੀਂ ਹੈਗੇ ਤੇ ਆਪਾਂ ਇਕਜੁੱਟ ਹੋਈਏ ਇਕਜੁੱਟ ਹੋ ਕੇ ਇੱਕ ਫਤਿਹ ਦੀ ਸਾਂਝ ਉਹਨਾਂ ਸਿੰਘਾਂ ਦੇ ਬਾਰੇ ਪਾਈਏ ਜਿਹੜੇ ਜੇਲਾ ਵਿੱਚ ਡੱਕੇ ਹੋਣੇ ਚਾਹੇ ਉਹ ਡਿਬੜੂਗੜ੍ਹ ਬੈਠੇ ਆ ਚਾਹੇ ਉਹ ਅੰਮ੍ਰਿਤਸਰ ਦੀ ਜੇਲ੍ਹ 'ਚ ਬੈਠੇ ਆ ਚਾਹੇ ਉਹ ਬਡੇਲ ਜੇਲ੍ਹ 'ਚ ਬੈਠੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਾਂ ਇਕੱਠਿਆਂ ਹੋਈਏ ਆਪਾਂ ਨੂੰ ਅੱਜ ਆਪਾਂ ਜਿਹੜਾ ਆਪਣਾ ਪ੍ਰਮਾਨ ਉਥੋਂ ਮੈਸੇਜ ਵੀ ਆਇਆਗਾ ਜੇਲ੍ਹ 'ਚੋਂ ਉਹਦੇ ਲਈ ਵੀ ਆਪਾਂ ਸਾਰਿਆਂ ਨੇ ਸੁਣ ਕੇ ਜਾਣਾ ਤੇ ਇੱਕ ਵਾਕਿਆ ਹੋਰ ਸਾਂਝਾ ਕਰੂੰਗਾ ਵੀ ਜਿੱਥੋਂ ਇੱਥੋਂ ਪਤਾ ਲੱਗਦਾ ਵੀ ਕੋਸ਼ ਪਰਿਵਾਰ ਨਾਲ ਨਹੀਂ ਹੈਗੇ ਕਈ ਥੋੜੇ ਤੋਂ ਵੱਖ ਹੋ ਕੇ ਚੱਲਦੇ ਆ ਵੀ ਅਸੀਂ ਵੱਖ ਨਹੀਂ ਹੈਗੇ ਅਸੀਂ ਇਕੱਠੇ ਆ ਚਾਹੇ ਸਾਨੂੰ ਆਪਦੀਆਂ ਪੋਲਿਟਿਕਲ ਸੀਟਾਂ ਜਿਵੇਂ ਮੈਂ ਪਿੱਛੇ ਭਾਈ ਸਾਹਿਬ ਅਮਰਿਤਪਾਲ ਸਿੰਘ ਜੀ ਨੂੰ ਮਿਲ ਕੇ ਆ ਡਿਬਰੂ ਜੇਲ੍ਹ ਵਿੱਚ ਉਦੋਂ ਪਹਿਲਾਂ ਮੇਰਾ ਸੀਗਾ ਵੀ ਮੈਂ ਇਲੈਕਸ਼ਨ ਲੜਨੀ ਆ ਇਹੀ ਗਿੱਦੜਵਾਦੀ ਸੀਟ ਤੋਂ ਇਲੈਕਸ਼ਨ ਲੜਨੀ ਆ ਪਰ ਉੱਥੇ ਸਾਡੀ ਵਿਚਾਰ ਹੋਈ ਭਾਈ ਸਾਹਿਬ ਨਾਲ ਵਿਚਾਰ ਹੋਈ ਵੀ ਆਪਾਂ ਇਹ ਇਲੈਕਸ਼ਨ ਨਹੀਂ ਲੜਨੀ ਆਪਾਂ ਇਸ ਤੋਂ ਬਾਅਦ ਸਾਰਿਆਂ ਨੂੰ ਲਾਮਬੰਦ ਕਰੀਏ ਇਕੱਠਿਆਂ ਕਰੀਏ ਫੇਰ ਇਲੈਕਸ਼ਨ ਲੜਾਂਗੇ ਤੇ ਜੇ ਅਸੀਂ ਉਦੋਂ ਸਾਡਾ ਪਰਿਵਾਰ ਉਦੋਂ ਵੀ ਪੰਜਾਬ ਦੇ ਹਿੱਤਾਂ ਲਈ ਸੀਗਾ ਅੱਜ ਵੀ ਹੈ ਤੇ ਅੱਗੇ ਤੋਂ ਵੀ ਰਹੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ